ਹਾਂਜੀ, ਸਵਾਗਤ ਹੈ ਜੀ ਤੁਹਾਡਾ ਕਿਸਾਨ ਵੀਰੋ ਆਪਣੇ ਫੇਸਬੁੱਕ ਤੇ YouTube channel Kudrat dairy ਫਾਰਮ ਭਗਤਾ ਤੇ। ਅੱਜ ਦੀ ਵੀਡੀਓ ਲੈ ਕੇ ਪਹੁੰਚੇ ਆਪਾਂ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ। ਬਾਈ ਲਵਪ੍ਰੀਤ ਕੋਲੇ ਪਹੁੰਚੇ ਆ। ਤੇ ਸਭ ਤੋਂ ਪਹਿਲਾਂ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਘੰਟੀ ਵਾਲਾ ਬਟਨ ਆਲ ਤੇ ਸੈੱਟ ਕਰ ਲਓ। ਤੇ ਬਾਕੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕਈ ਨਗ ਦਿਖਾਉਣੇ ਆ। ਬਾਈ ਕੋਲੇ ਬਹੁਤ ਸੋਹਣੇ ਟੌਪ ਦੇ ਬੱਚੇ ਆ, ਦੇਖੋ। ਤੇ ਬਾਕੀ ਪੂਰੀ ਗੱਲਬਾਤ ਬਾਈ ਦੇ ਨਾਲ ਕਰਾਵਾਂਗੇ। ਤੇ ਕੁਝ ਕੁ ਗਾਈਆਂ ਪਸ਼ੂ ਬਾਈ ਨੇ ਸੇਲ ਕਰੇ ਅੱਜ, ਤੇ ਗਾਹਕ ਆਏ ਵੇ ਆ ਕਸ਼ਮੀਰ ਤੋਂ, ਉਹਨਾਂ ਦੇ ਨਾਲ ਵੀ ਭਰਾਵਾਂ ਦੇ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ ਵੀ ਕਿਹੜੇ ਪਸ਼ੂ ਵਿਕਰੀ ਦੇ ਲਈ ਆ ਤੇ ਕਿਹੜੇ ਬਾਈਆਂ ਨੇ ਖਰੀਦੇ ਆ। ਤੇ ਬਾਕੀ ਕਰਾਉਂਦੇ ਆ ਪੂਰੀ ਡਿਟੇਲ ਬਾਈ ਲਵਪ੍ਰੀਤ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਜੀ?
ਠੀਕ ਹੈ ਜੀ, ਠੀਕ ਹੈ।
ਤੇ ਅੱਜ ਫੇਰ ਬਾਈ ਮੇਲਾ ਲਾਈ ਬੈਠੇ ਸੁੱਖ ਨਾਲ ਹੈ?
ਹਾਂ ਹਾਂ, ਬਾਬੇ ਦੀ ਕਿਰਪਾ।
ਚਲੋ ਵਧੀਆ ਜੀ, ਚੰਗੀ ਗੱਲ ਆ। ਤੇ ਕਿਵੇਂ ਬਾਈ ਆਪਣਾ ਵੀਡੀਓ ਪਾਈ ਸੀ ਪਰਸੋਂ, 3 ਦਿਨ ਹੋ ਗਏ, ਤੇ ਕਿਵੇਂ ਰਿਹਾ ਰਿਸਪੌਂਸ?
ਬਹੁਤ ਵਧੀਆ ਰਿਹਾ ਬਾਈ।
ਵਧੀਆ।
ਹਾਂ, ਦੇਣ ਨਹੀਂ ਦੇ ਸਕਦੇ ਲੋਕਾਂ ਦੀ।
ਠੀਕ, ਹਾਂਜੀ ਹਾਂਜੀ, ਵਧੀਆ ਚੰਗਾ ਪਿਆਰ ਮਿਲਦਾ ਭਰਾਵਾਂ ਦਾ।
ਫੋਨ ਆਏ ਆਪਾਂ। ਹਾਂ ਹਾਂ।
ਤੇ ਫਿਰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਿਹੜੇ ਨਗ ਦਿਖਾਉਣੇ ਆ ਜੀ?
ਅੱਜ ਆਪਣੇ ਕੋਲੇ ਪੰਜ ਵੱਛੀਆਂ।
ਠੀਕ ਹੈ ਜੀ।
ਇੱਕ ਗਾਂ ਦਾ ਤਾਂ ਸੌਦਾ ਹੋ ਗਿਆ ਕਿਸੇ ਨਾਲ।
ਠੀਕ ਹੈ।
ਇੱਕ ਆਹ ਗਾਂ ਬੈਠੀ ਆ ਇੱਧਰ।
ਠੀਕ ਹੈ।
ਆਪਾਂ ਵੱਛੀਆਂ ਦਿਖਾ ਦਈਏ ਗਾਂ।
ਦੋ ਤਿੰਨ ਗਾਈਆਂ ਤੇ ਬਾਕੀ ਵੱਛੀਆਂ ਹੈ ਨਾ?
ਹਾਂ ਹਾਂ।
ਇਹ ਵੱਛੀਆਂ ਜਿਹੜੀਆਂ ਵਿੱਚ ਸੇਲ ਕਰੀਆਂ, ਕੋਈ ਗੱਲ ਨਹੀਂ, ਆਪਾਂ ਉਹ ਵੀ ਵਿਖਾ ਦਾਂਗੇ। ਇੰਨੇ ਨਾਲ ਸਾਰੇ ਭਰਾਵਾਂ ਨੂੰ ਪਤਾ ਲੱਗ ਜਾਂਦਾ ਤੇ ਜਿਹੜੇ ਵੀਰਾਂ ਨੇ ਕੋਈ ਖਰੀਦਦਾਰੀ ਕਰਨੀ ਹੈ ਤੇ ਤੁਹਾਡੇ ਨਾਲ ਸੰਪਰਕ ਕਰ ਲੈਣਗੇ। ਤੇ ਆਪਣਾ ਮੋਬਾਈਲ ਨੰਬਰ ਦੱਸੋ ਜੀ ਸਭ ਤੋਂ ਪਹਿਲਾਂ।
98729।
ਠੀਕ ਹੈ ਜੀ।
57848।
ਠੀਕ ਹੈ ਜੀ। ਤੇ ਆਕਾ ਪਹਿਲੇ ਨੰਬਰ ਤੋਂ ਕਰੋ ਸ਼ੁਰੂ ਜੀ। ਬਹੁਤ ਸੋਹਣੀ ਵੱਛੀ ਹੈ, ਰੰਗ ਪ੍ਰਿੰਟ ਬਹੁਤ ਸੋਹਣਾ। ਇਹਦੀ ਕੀ ਡਿਟੇਲ ਆ, ਕਿੰਨੀ ਇਹਦੀ ਉਮਰ ਆ?
ਇਹਦੀ ਉਮਰ ਬਈ ਹੈਗੀ ਆ 8.5 ਮਹੀਨਿਆਂ ਦੀ।
ਠੀਕ ਹੈ।
ਦੰਦੋਂ ਖੀਰੀ।
ਖੀਰਾ ਬੱਚਾ ਹੀ ਆ ਇਹ ਤਾਂ।
ਟੀਥ।
ਠੀਕ ਹੈ ਜੀ।
ਹਾਂ।
ਤੇ ਬਹੁਤ ਸੋਹਣੀ।
ਚਾਰ ਹੀ ਥਣ ਆ।
ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ।
ਨਾ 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 ਨਾ, ਫੋਟ ਛਾਂਗ ਕੋਈ ਨਹੀਂ।
ਠੀਕ ਹੈ। ਕੁਆਲਿਟੀ, ਨਸਲ ਕੁਆਲਿਟੀ ਬਹੁਤ ਚੰਗੀ ਆ। ਕੱਲਾ ਕੱਲਾ ਥਣ ਆ, ਚਾਰੇ ਥਣ ਨਿਖੜਵੇਂ।
ਦਿਖਾਓ ਬਈ।
ਫੇਸ ਕੁਆਲਿਟੀ ਬਹੁਤ ਚੰਗੀ ਆ। ਵੇਖੋ, ਬੋਦੀ ਵਾਲੀ ਵੱਛੀ ਆ।
ਨੱਕ ਦੇਖੋ ਗੁਲਾਬੀ,
ਨਿੱਕਾ ਕੰਨ ਆ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ ਤੇ ਬਹੁਤ ਸੋਹਣਾ ਰੰਗ ਪ੍ਰਿੰਟ ਆ ਇਹਦੀ। ਫਿਰ ਬਾਈ ਕਿਵੇਂ, ਕੀ ਡਿਟੇਲ ਆ ਇਹਦਾ, ਕੀ ਮੁੱਲ ਵਾਲੀ?
ਇਹਨੇ ਮੁੱਲ ਆਪਾਂ ਫੋਨ ਤੇ ਰੱਖਾਂਗੇ ਕਿਉਂਕਿ ਉਹ ਬਾਈ ਆਪਣੇ ਕੋਲੇ
ਬਾਈ ਦੇ, ਠੀਕ ਹੈ ਜੀ। ਆਹ ਦੇਖੋ ਜੀ, ਬਾਈ ਕਸ਼ਮੀਰ ਤੋਂ ਆਏ ਆ ਬਾਈ, ਤੇ ਬਾਕੀ ਇਹਨਾਂ ਦੇ ਨਾਲ ਵੀ ਕਰਾਵਾਂਗੇ ਗੱਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਜੀ।
ਹੋਰ ਠੀਕ ਠਾਕ ਜੀ?
बस बढ़िया।
ਤੇ ਅੱਜ ਕਿਵੇਂ ਲਵਪ੍ਰੀਤ ਭਰਾ ਕੋਲੇ ਪਹੁੰਚੇ ਆ ਵੱਛੀਆਂ ਖਰੀਦਣ? ਠੀਕ ਹੈ ਜੀ। ਤੇ ਆਪਾਂ ਲਏ ਆ ਇਹਨਾਂ ਨੇ ਵੀਰਾਂ ਨੇ ਕੋਈ ਜਾਨ?
नहीं, बात हो रही है।
ਬਾਤ ਚੱਲ ਰਹੀ ਹੈ।
ਠੀਕ ਹੈ, ਠੀਕ ਹੈ। ਤੇ ਵਧੀਆ ਰਿਸਪੌਂਸ, ਵਧੀਆ ਵਧੀਆ ਗੱਲਬਾਤ ਬਾਈ ਦੇ ਨਾਲ।
जैसे हम घर से निकले, इनका फोन चल रहा था, बोल रहे थे कहाँ आना है, कहाँ जाना है।
ਠੀਕ ਹੈ। ਵਧੀਆ ਵਿਵਸਥਾ ਖਾਣੇ ਪੀਣੇ ਕੀ ਵਧੀਆ?
बहुत अच्छा, बहुत।
ਠੀਕ ਹੈ, ਬਹੁਤ ਵਧੀਆ, ਅੱਛਾ ਆਦਮੀ ਹੈ।
अच्छा फील करे जैसे हम अपने घर में हैं।
ਠੀਕ ਹੈ ਜੀ, ਠੀਕ ਹੈ, ਬਹੁਤ ਧੰਨਵਾਦ ਜੀ ਤੁਹਾਡਾ। ਤੇ ਚਲੋ।
ਚੈਨਲ ਦੇਖ ਕੇ ਹੀ ਆਏ ਆ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਚਲੋ ਵਧੀਆ, ਚੰਗੀ ਗੱਲ ਹੈ ਜੀ। ਤੇ ਫਿਰ ਆਪਾਂ ਆਹ ਦੂਜੇ ਨਗ ਵੀ ਦਿਖਾ ਦਿਓ ਬਾਈ।
ਆਹ ਟੌਪ ਦਾ ਬੱਚਾ ਬਹੁਤ ਸੋਹਣਾ, ਗਿਣਤੀ ਦੇ ਨਗ ਹੀ ਦਿਖਾਵਾਂਗੇ ਆਪਾਂ।
ਬਾਈ, ਮੂਰਤ ਦੇ ਬੱਚੇ।
ਹਾਂ, ਆਪਾਂ ਗਿਣਤੀ ਦੇ ਨਗ ਹੀ ਦਿਖਾਵਾਂਗੇ, ਨਗ ਬਾਈ ਕੋਲੇ ਜ਼ਿਆਦੇ ਆ, ਫਿਰ ਵੀਡੀਓ ਜ਼ਿਆਦੇ ਲੰਬੀ ਹੋ ਜਾਂਦੀ ਆ। ਆਹ ਬੱਚੇ ਬਾਰੇ ਦੱਸੋ ਕੀ ਡਿਟੇਲ ਆ ਜੀ?
ਇਹ ਬੱਚਾ ਬਾਈ 6 ਮਹੀਨਿਆਂ ਦਾ।
6 ਮਹੀਨਿਆਂ ਦਾ ਬੱਚਾ।
5.5 ਤੋਂ 6 ਦੇ ਵਿੱਚ।
ਠੀਕ ਹੈ ਜੀ।
ਤੇ ਅਗਲਾ ਕਹਿੰਦਾ ਬਈ ਯਾਰ ਜਿਵੇਂ ਰੱਬ ਨੇ।
ਸਹੀ ਗੱਲ ਆ, ਖਰਗੋਸ਼ ਵਰਗਾ ਬਾਈ। ਫੇਸ ਕੁਆਲਿਟੀ ਦੇਖੋ ਕਿੰਨੀ ਅੱਛੀ ਆ ਤੇ ਰੰਗ ਪ੍ਰਿੰਟ ਬਹੁਤ ਸੋਹਣਾ, ਨਿੱਕਾ ਕੰਨ, ਬੋਦੀ ਵਾਲੀ ਵੱਛੀ ਆ ਤੇ ਥਣ ਚਾਰ ਹੀ ਆ ਬਾਈ ਇਹਦੇ?
ਹਾਂ ਬਾਈ, ਸਾਰੀਆਂ ਵੱਛੀਆਂ ਚਾਰ ਚਾਰ।
ਕਿਸੇ ਦੇ ਕੋਈ ਫੋਟ ਛਾਂਗ ਨਹੀਂ ਗੀ।
ਹਾਂ।
ਤੇ ਨਸਲ ਕੁਆਲਿਟੀ ਬਹੁਤ ਚੰਗੀ ਆ ਬਾਈ ਦਾ, ਵਧੀਆ ਵੱਛੀਆਂ ਦਾ ਟੌਪ ਦਾ ਕੰਮ ਆ, ਸਾਫ ਸੁਥਰਾ ਕੰਮ ਆ, ਪੁਰਾਣਾ ਕੰਮ ਆ ਬਾਈਆਂ ਦਾ। ਤੇ ਬਾਈ ਫਿਰ ਮੁੱਲ ਵਾੜੀ ਇਕੱਠਿਆਂ ਦੀ ਕਰਨੀ ਆ?
ਹਾਂ ਹਾਂ, ਕੇਰਾਂ ਆਪਾਂ ਮੁੱਲ ਪਤਾ ਕੀ ਕਰਾਂਗੇ, ਫੋਨ ਤੇ ਰੱਖਾਂਗੇ। ਇਹ ਬੱਚੇ ਹੁਣੀ ਬਸ ਆਈ ਆ ਕੱਲ੍ਹ ਆਪਣੇ ਕੋਲੇ।
ਠੀਕ ਹੈ ਜੀ, ਠੀਕ ਹੈ।
ਹੈਂ?
ਤੇ ਬਾਕੀ ਹਜੇ ਗੱਲ ਚੱਲਦੀ ਹੈ ਬਾਈਆਂ ਦੇ ਨਾਲ।
ਗੱਲ ਚੱਲਦੀ ਆ ਯਾਰ, ਵਿਚਾਰੇ ਆਪਣੇ
ਠੀਕ ਹੈ ਵੀ ਜਿਹੜੇ ਭਰਾ ਨੇ ਹੋਰ ਕਿਸੇ ਨੇ ਕੋਈ ਉਹ ਖਰੀਦਦਾਰੀ ਕਰਨੀ ਹੋਈ ਤੇ ਤੁਹਾਡੇ ਨਾਲ ਸੰਪਰਕ ਕਰ ਲੈਣਗੇ। ਤੇ ਆਹ ਬੱਚਾ ਕਿਵੇਂ ਆ ਬਾਈ?
ਇਹ ਵੀ ਖੀਰਾ ਬੱਚਾ ਬਾਈ, ਸਾਰੀਆਂ ਖੀਰੀਆਂ।
ਖੀਰੀਆਂ ਵੱਛੀਆਂ ਹੀ ਆ ਸਾਰੀਆਂ। ਠੀਕ ਹੈ ਜੀ।
ਆਪਣਾ ਐਂ ਆਖਿਆ ਵਾ, ਅੱਗੇ ਵੀ ਆਪਾਂ ਵੀਡੀਓ ਪਵਾਈ ਸੀ।
ਹਾਂਜੀ।
ਅਗਰ ਆਪਣੀ ਕੋਈ ਵੱਛੀ ਹੈ ਨਾ, ਦੰਦ ਸਿੱਟਦੀ ਆ, ਵੱਛੀ ਫ੍ਰੀ ਚ ਦੇਵਾਂਗੇ, ਕੋਈ ਕੋਸਟ
ਹਾਂਜੀ, ਸਹੀ ਗੱਲ ਆ ਨਹੀਂ। ਬਾਈ ਦਾ ਵਧੀਆ ਸਾਫ ਸੁਥਰਾ ਕੰਮ ਆ, ਸਹੀ ਗੱਲ ਬਾਈ ਦੱਸ ਕੇ ਪਸ਼ੂ ਸੇਲ ਕਰਦੇ ਆ। ਤੇ ਆਹ ਬਹੁਤ ਸੋਹਣਾ ਟੌਪ ਦੀ ਵੱਛੀ ਹੈ, ਦੇਖੋ ਰੰਗ ਪ੍ਰਿੰਟ ਬਹੁਤ ਸੋਹਣਾ, ਰੰਗ ਪ੍ਰਿੰਟ ਸਾਰਿਆਂ ਦੇ ਚੰਗੇ ਆ, ਵਾਈਟਨੈਸ ਜ਼ਿਆਦੇ ਆ ਤੇ ਸੋਹਣੇ ਲੱਗਦੇ ਆ ਬੱਚੇ।
ਇਹ ਬਾਈ ਨੂੰ ਮੈਂ ਕਿਹਾ ਤੁਸੀਂ ਜਿਹੜੀ ਵੱਛੀ ਲੈਣੀ ਹੈ ਨਾ, ਦੋ ਚੀਜ਼ਾਂ ਮੇਨ ਹੋਣੀ ਚਾਹੀਦੀਆਂ ਵੱਛੀ 'ਚ।
ਹਾਂਜੀ, ਸਹੀ ਗੱਲ ਹੈ ਜੀ।
ਇੱਕ ਉਹਦਾ ਫੇਸ, ਪਿੱਛੋਂ ਪਿੱਠ ਪੁੜਾ।
ਫੇਸ ਕੁਆਲਿਟੀ ਸਹੀ, ਸਹੀ ਗੱਲ ਆ ਬਾਈ। ਤੁਹਾਡੇ ਕੋਲੇ ਜਿੰਨੇ ਵੀ ਜਾਨਵਰ ਇੱਥੇ ਬਾਈ ਕੋਲੇ ਖੜੇ ਆ, ਫੇਸ ਕੁਆਲਿਟੀ ਤੇ ਰੰਗ ਪ੍ਰਿੰਟ ਦੇ ਸਾਰੇ ਪੂਰੇ ਸੋਹਣੇ ਆ। ਦੇਖੋ ਜੀ।
ਆਹ ਇਹਦੀ ਪਿੱਠ ਪੁੜਾ ਐ ਚੱਕਵਾਂ ਨਾ ਪੂਰਾ।
ਨਹੀਂ, ਵਧੀਆ, ਸਹੀ ਗੱਲ ਆ ਬਾਈ।
ਤੇ ਉਹ ਫੇਸ ਦੇਖ।
ਫੇਸ ਕੁਆਲਿਟੀ ਬਹੁਤ ਸੋਹਣੀ ਆ।
ਦਿਖਾ ਦੇ।
ਤੇ ਕੱਲਾ ਕੱਲਾ ਥਣ ਆ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕਿਸੇ ਦੇ ਛਾਂਗ ਨਹੀਂ। ਤੇ ਰੰਗ ਪ੍ਰਿੰਟ ਦੀਆਂ ਸਾਰੀਆਂ ਹੀ ਵੱਛੀਆਂ ਸੋਹਣੀਆਂ। ਤੇ ਜਿਹੜੇ ਵੀਰ ਭਰਾ ਨੇ ਵੱਛੀ ਕੋਈ ਖਰੀਦਣੀ ਹੋਈ, ਬਾਈ ਦੇ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਤੇ ਬਾਕੀ ਬਾਈ ਕੋਲੇ ਅੱਜ ਹੈਗੇ ਆ 10-11 ਨਗ ਤੇ ਤਿੰਨ ਚਾਰ ਗਾਈਆਂ ਬਾਈ ਕੋਲੇ। ਤੇ ਫਿਰ ਵੀਡੀਓ ਜ਼ਿਆਦਾ ਲੰਬੀ ਹੋਣ ਕਰਕੇ ਤੇ ਅੱਜ ਕਿਸੇ ਕੋਈ ਨਗ ਆਪਾਂ ਖੋਲ੍ਹ ਕੇ ਜਾਂ ਤੋਰ ਕੇ ਨਹੀਂ ਵਿਖਾਉਂਦੇ, ਡਿਟੇਲ ਆਪਾਂ ਸਾਰਿਆਂ ਦੀ ਬਾਈਆਂ ਦੀ ਪੁੱਛ ਲਈ। ਆਹ ਵੱਛੀ ਕਿਵੇਂ ਆ ਬਾਈ ਵੱਡੀ?
ਇਹ ਵੱਛੀ ਵੀ ਖੀਰੀ ਆ ਬਾਈ।
ਠੀਕ ਹੈ ਜੀ।
ਹਾਂ, ਹਾਂ।
ਖੀਰੀ ਹੈ ਵੀ।
ਇਹਦੀ ਮਾੜੀ ਜਿਹੀ ਫੋਟ ਹੈਗੀ ਆ ਇੱਕ।
ਠੀਕ ਹੈ, ਇੱਕ ਫੋਟ ਮਾੜੀ ਜਿਹੀ ਬੁੱਬੀ ਜਿਹੀ ਆ।
ਹਾਂ, ਹਾਂ, ਹਾਂ।
ਉਹਦਾ ਚੱਲਦੀ ਵੀ ਨਹੀਂ।
ਦੱਸਣਾ ਫਰਜ਼ ਆ ਕਿਉਂਕਿ ਬਾਈ ਕਈ ਵਾਰੀ ਲੋਕ
ਨਹੀਂ, ਸਹੀ ਗੱਲ ਆ ਬਾਈ, ਕਿਸੇ ਨੇ ਦੂਰੋਂ ਨੇੜਿਓਂ ਆਉਣਾ।
ਤੇ ਐਵੇਂ ਕਿਸੇ ਭਰਾ ਨੂੰ ਇੰਨੀ ਦੂਰੋਂ ਸੱਦੀਏ, ਹੁਣ ਆਹ ਬਾਈ ਆਪਣੇ ਤੇ ਭਰੋਸਾ ਕਰਕੇ ਆਏ ਆ।
ਨਹੀਂ, ਸਹੀ ਗੱਲ ਆ ਬਾਈ। ਇਹਨਾਂ ਬਾਈਆਂ ਨੂੰ ਫਿਰ ਕਿੰਨੇ ਜਾਨਵਰ ਲੈ ਤੇ ਬਾਈ?
ਇਹਨਾਂ ਨੂੰ ਬਾਈ ਇਹ ਤਾਂ 1.5 ਕੁ ਘੰਟਾ ਹੋਇਆ।
ਅੱਛਾ, ਹਜੇ ਆਏ ਹੀ ਆ।
ਵੱਛੀਆਂ ਲੈ ਕੇ ਦੇਣੀਆਂ।
ਠੀਕ ਹੈ, 20 ਲੈ ਕੇ ਦੇਣੇ ਆ।
ਹਾਂ, ਹਾਂ।
ਜੇ ਕਿਸੇ ਹੋਰ ਵੀਰ ਭਰਾ ਨੇ ਵੀ ਕੋਈ ਵੱਛੀ ਖਰੀਦਣੀ ਹੋਈ ਤੇ ਤੁਹਾਡੇ ਨਾਲ ਸੰਪਰਕ ਕਰ ਸਕਦਾ। ਮੋਬਾਈਲ ਨੰਬਰ ਆਪਦਾ ਦੱਸੋ ਜੀ।
98729 57848।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਫਿਰ ਮਿਲਦੇ ਆਂ ਅਗਲੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਬਸ ਤੁਹਾਨੂੰ ਆਪਾਂ 9-10 ਨਗ ਦਿਖਾਤੇ। ਆਹ ਦੇਖੋ, ਬੱਚੇ ਤੇ ਵਾਰ-ਵਾਰ ਕੈਮਰਾ ਜਾਂਦਾ ਇਹਦੇ, ਕਿੱਡੀ ਫੇਸ ਕੁਆਲਿਟੀ ਚੰਗੀ ਆ, ਰੰਗ ਪ੍ਰਿੰਟ ਬਹੁਤ ਸੋਹਣਾ। ਤੇ ਬਾਕੀ ਮਿਲਦੇ ਆਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।